ਦੇ ਕਿਰਤੀ ਬੰਦਿਆਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵਸਾਉਣ ਵਾਲੇ ਔਰ ਆਪਣੇ ਸਪੁੱਤਰ ਧੰਨ ਗੁਰੂ ਅਰਜਨ ਦੇਵ ਜੀ ਨੂੰ ਸ਼੍ਰੀ ਦਰਬਾਰ ਸਾਹਿਬ ਦੀ ਉਸਾਰੀ ਦੇ ਸਬੰਧ ਵਿੱਚ ਸੰਕੇਤ ਦੇਣ ਵਾਲੇ, ਜਿਨ੍ਹਾਂ ਦੇ ਦਰਬਾਰ ਵਰਗਾ ਸੰਸਾਰ ਵਿੱਚ ਕੋਈ ਦਰਬਾਰ ਨਹੀਂ, ਸਤਿਗੁਰੂ ਗੁਰੂ ਰਾਮਦਾਸ ਨਿਮਰਤਾ ਦੇ ਪੁੰਜ ਹਜ਼ੂਰ ਦੇ ਨਾਮ ਤੇ ਇਹ ਅਸਥਾਨ ਹੈ ਗੁਰੂ ਰਾਮਦਾਸ ਲੰਗਰ ਸੇਵਾ। ਸੰਗਤ ਜੀ, ਹਰ ਵਰੇ ਆਪ ਜੀ ਇਸ ਅਸਥਾਨ ਤੇ ਹਾਜ਼ਰੀ ਭਰ ਰਹੇ ਹੋ। ਬਹੁਤ ਦੂਰ ਦੂਰ ਤੋਂ ਸੰਗਤ ਇਸ ਗੁਰਮਤਿ ਸਮਾਗਮ ਦੀ ਹਾਜ਼ਰੀ ਭਰ ਰਹੀ ਹੈ। ਸੰਧਿਆ ਤੋਂ ਲੈ ਕੇ ਹੁਣ ਤੱਕ ਅਸੀਂ ਸਟੇਜ ਤੇ ਬੈਠੇ ਆ, ਸਾਨੂੰ ਦਿਸ ਰਿਹਾ ਹੈ ਕਿ ਨਿਰੰਤਰ ਸੰਗਤ ਹਜ਼ਾਰਾਂ ਦੀ ਗਿਣਤੀ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਹੋ ਰਹੀ ਹੈ। ਆਪ ਜੀ ਸ਼ਾਮ ਤੋਂ ਕੀਰਤਨ ਸਰਵਣ ਕਰ ਰਹੇ ਸਨ। ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਉਹ ਆਪ ਜੀ ਨੂੰ ਗੁਰਬਾਣੀ ਕੀਰਤਨ ਸਰਵਣ ਕਰਾ ਕੇ ਗਏ। ਮੇਰੇ ਕੰਨਾਂ 'ਚ ਦੋ ਸ਼ਬਦ ਮੈਂ ਸਿਰਫ ਸੁਣੇ। ਇੱਕ ਤਾਂ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਦੀ ਸੁਖਮਨੀ ਸਾਹਿਬ ਜੀ ਦਾ ਇਹ ਪਦਾ, ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ।
ਵਾਹਿਗੁਰੂ।
ਦੂਸਰਾ ਬਚਨ ਅਸੀਂ ਸਰਵਣ ਕੇ ਵੀ ਕੀਤਾ ਭਗਤ ਕਬੀਰ ਸਾਹਿਬ ਦਾ ਸ਼ਲੋਕ, ਕਬੀਰ ਜਿਹ ਦਰ ਆਵਤ ਜਾਤ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸਾ ਛੋਡੀਐ ਜੋ ਦਰ ਐਸਾ ਹੋਏ।
ਐਸਾ
ਆਓ ਸੰਗਤ ਜੀ, ਭਾਈ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਦਾ ਵੀ ਜ਼ਿਕਰ ਕੀਤਾ। ਮੇਰੀ ਇੱਛਾ ਹੈ ਜੋ ਭਾਈ ਸਾਹਿਬ ਗਾ ਕੇ ਗਏ ਆਪਾਂ ਉੱਥੋਂ ਹੀ ਗੱਲ ਸ਼ੁਰੂ ਕਰੀਏ। ਭਗਤ ਕਬੀਰ ਸਾਹਿਬ ਦੇ ਸ਼ਲੋਕ, ਆਪ ਜਿਤਨੇ ਗੁਰਦੇਵ ਦੇ ਚਰਨਾਂ ਵਿੱਚ ਹਾਜ਼ਰ ਹੋ, ਦੇਸ਼ ਪਰਦੇਸ਼ ਵਿੱਚ ਬੈਠ ਕੇ ਆਪ ਜੀ ਲਾਈਵ ਟੀਵੀ ਚੈਨਲਾਂ ਰਾਹੀਂ, ਡਿਜੀਟਲ ਚੈਨਲਾਂ ਰਾਹੀਂ ਇਹ ਪ੍ਰੋਗਰਾਮ ਦੇਖ ਸੁਣ ਰਹੇ ਹੋ। ਸੰਗਤ ਜੀ, ਅਸੀਸ ਬਖਸ਼ਿਓ। ਮੈਂ ਬੇਨਤੀ ਪਹਿਲਾਂ ਕਰਦੇ ਹਾਂ, ਇਹ ਤਾਂ ਸ਼ਬਦ ਵਰਤਣਾ ਹਾਂ।